ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। ਸਾਢੇ ਤਿੰਨ ਪੌਣੇ ਚਾਰ ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ। ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ। ਸਾਢੇ ਅੱਠ ਪੌਣੇ ਨੌ ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੈਂ ਨੱਠਾ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾਂ। ਅਸੀਂ ਇਨਫੋਰਮੇਸ਼ਨ ਦਿੱਤੀ, ਰਾਜਮਿਸੀ ਆਇਆ, ਨਾਲ ਇੱਕ ਹੋਰ ਆਇਆ ਵਾ, ਪੰਦਰਾਂ ਵੀਹ ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦੇਵੋ ਜੀ। ਸਾਲਾ ਸਾਹਿਬ ਜੀ ਦਾ ਘਰ ਆ, ਪ੍ਰੇਮ ਸਾਗਰ ਸ਼ਰਮਾ ਜੀ, ਉਹ ਇਸ ਟਾਈਮ ਅਮਰੀਕਾ ਗਏ ਆਪਣੀ ਬੇਟੀ ਕੋਲ, ਕੋਈ ਵੀਹ ਪੱਚੀ ਦਿਨ ਹੋ ਗਏ ਆ। ਉੱਪਰ ਇੱਕ ਕਿਰਾਏਦਾਰ ਆਇਆ ਸੀ ਪ੍ਰਿੰਸੀਪਲ, ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਿਰਾਏ ਤੇ, ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। ਸਾਢੇ ਤਿੰਨ ਪੌਣੇ ਚਾਰ ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ, ਸਰਵਿਸ ਕਰਦੇ ਸੀ, ਐਕਸੀਡੈਂਟ ਰਿਟਾਇਰ ਸੀ, ਛੇ ਸੱਤ ਪੰਜ ਛੇ ਮਹੀਨੇ ਹੋਏ ਆ। ਤੇ ਸਾਰਾ ਹੀ ਸਮਾਨ ਉੱਧਰ ਪਿਆ ਸੀ। ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ, ਅਮਰੀਕਾ ਗਏ ਆ, ਉਹਦੇ ਕਰਕੇ ਕਹਿੰਦੇ ਵੀ ਚਲੋ ਰਹਿਣ ਦਿੰਦੇ, ਬਾਅਦ ਚ ਵੇਖਾਂਗੇ। ਉਹ ਟੈਚੀ ਵੀ ਤੋੜਤਾ, ਟੂਟੀਆਂ ਵੀ ਲਾ ਕੇ ਲੈ ਗਿਆ, ਇੱਕ ਇੱਕ ਚੀਜ਼ ਆਉਂ ਧਲੋਫੀ ਆ। ਇੱਥੋਂ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ, ਲੋਹੇ ਦੀ ਪੇਟੀ, ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ ਸਭ। ਕੈਸ਼ ਜਿਹੜਾ ਹੈਗਾ ਮੈਕਸਿਮਮ ਸਾਢੇ ਤਿੰਨ ਚਾਰ ਲੱਖ ਦੇ ਕਰੀਬ, ਹਾਰ ਦੇ ਪਾਵਾਂਗੇ ਤੇ ਪੰਜ ਲੱਖ ਤੱਕ ਪਹੁੰਚ ਜਾਣਾ। ਬਾਕੀ ਸੋਨੇ ਦਾ ਸਮਾਨ ਆ।
ਟੋਟਲ ਸਮਾਨ ਕਿੰਨਾ ਚੋਰੀ ਹੋ ਸਕਦਾ?
ਸੋਨਾ ਦਾ ਸਮਾਨ ਪਰਚੀ ਬਣਾ ਲਈ ਅਸੀਂ, ਜਿਹੜੇ ਜਿਹੜਾ ਗੈਪ ਹੋਇਆ ਵਾ।
ਮਿਨੀਮਮ ਅੱਠ ਤੋਂ ਨੌਂ ਲੱਖ ਰੁਪਏ।
ਮਿਨੀਮਮ ਅੱਠ ਤੋਂ ਨੌਂ ਲੱਖ।
ਅੱਠ ਤੋਂ ਨੌਂ ਲੱਖ ਲੱਗ ਲੱਗ।
ਹਾਂ, ਸੋਨਾ ਹੀ ਸੋਨਾ।
ਕੀ ਲੱਗਦਾ ਕਿੰਨੀ ਕੁ ਦੇਰ ਰਹੇ ਹੋਣਗੇ, ਕਿੰਨੀ ਦੇਰ ਚੋਰੀ
ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਓ ਤੁਸੀਂ ਹਾਲਾਤ ਵੇਖੇ, ਸਾਨੂੰ ਲੱਗਦਾ ਵੀ ਇਹ ਦੋ ਦਿਨ ਰਾਤ ਇੱਥੇ ਹੀ ਰਹੇ ਆ, ਦੋ ਦਿਨ ਰਾਤ ਦਿਨ ਉਸ ਹਿਸਾਬ ਨਾਲ ਸਿੰਘ ਹਾਂਜੀ, ਬੈਟਰੀ ਤੱਕ ਲੈ ਗਏ, ਇਨਵਰਟਰ ਤੱਕ ਲੈ ਗਏ, ਟੂਟੀਆਂ ਲਾ ਕੇ ਲੈ ਗਏ ਆ।
ਸਮਾਨ ਵੀ ਖੜੇ ਹੋਏ।
ਇਨਵਰਟਰ ਦੀਆਂ ਬੈਟਰੀਆਂ ਲਾ ਕੇ ਲੈ ਗਏ, ਇਨਵਰਟਰ ਛੱਡ ਗਏ ਆ, ਬੈਟਰੀਆਂ ਦੋ ਬੈਟਰੀਆਂ, ਇੱਕ ਉੱਪਰੋਂ ਇੱਕ ਥੱਲੋਂ।
ਬੈਟਰੀ ਲੈ ਗਏ ਆ। ਹਾਂਜੀ।
ਸ਼ਹਿਰ ਦੀ ਐਡੀ ਵੱਡੀ ਕਲੋਨੀ ਹੋਏ, ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ।
ਨਾਲ ਹੀ ਇੰਸਪੈਕਟਰ ਸੀਮਾ ਦੀਦੀ ਦੀ ਕੋਠੀ, ਨਾਲ ਹੀ ਇੰਸਪੈਕਟਰ ਦੀਦੀ ਸੀਮਾ ਦੀਦੀ ਉਹ ਵੀ ਲੱਗੇ ਆ।
ਕੋਠੀ ਲੱਗੇ ਆ, ਮੁਲਾਜ਼ਮ ਦੀ ਕੋਈ ਇੱਥੇ
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ। ਸਾਢੇ ਅੱਠ ਪੌਣੇ ਨੌ ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੈਂ ਨੱਠਾ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾਂ। ਅਸੀਂ ਇਨਫੋਰਮੇਸ਼ਨ ਦਿੱਤੀ, ਰਾਜਮਿਸੀ ਆਇਆ, ਨਾਲ ਇੱਕ ਹੋਰ ਆਇਆ ਵਾ, ਪੰਦਰਾਂ ਵੀਹ ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦੇਵੋ ਜੀ। ਬੰਦਾ ਪੁੱਛੇ ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਦਸਾ ਤੇ ਵੇਖੋ, ਵਾਪਰਿਆ ਤੇ ਵੇਖੋ ਕੀ ਹੋਇਆ ਵਾ, ਕਦੀ ਕੰਪਲੇਂਟ ਲਿਖਾਈ ਹੈ? ਜੇ ਕਦੇ ਝੂਠੀ ਹੈ ਤਾਂ ਕਦਾਂ ਕਹਿ ਦਈਏ ਅਸੀਂ। ਤੁਸੀਂ ਆਪਣੀ ਆ ਕੇ ਫੋਟੋਆਂ ਤੇ ਲਓ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ 'ਚ ਵਾਕਈ ਚੋਰੀ ਹੋਈ ਆ। ਕੱਲ ਨੂੰ ਕੋਈ ਝੂਠੀ ਕਹਦੇ ਤਾਂ ਫੇਰ ਕੀ ਲੈਣਾ? ਇਸ ਕਰਕੇ ਪੁਲਿਸ ਬੜੀ ਨਿਕੰਮੀ ਕਰ ਰਿਹਾ ਕੰਮ ਜੀ।
ਇਹ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ?
ਇਹ ਇਰੀਗੇਸ਼ਨ,
ਇਹ ਪਹਿਲਾਂ ਹੈਗੇ ਸੀ ਇਰੀਗੇਸ਼ਨ 'ਚ।
ਉਸ ਤੋਂ ਬਾਅਦ
ਪਹਿਲੇ ਏਅਰਫੋਰਸ ਰਿਟਾਇਰ ਹੋਏ ਨੇ।
ਹਾਂਜੀ, ਸਭ ਤੋਂ ਪਹਿਲਾਂ ਏਅਰਫੋਰਸ ਚੋਂ, ਆਰਮੀ ਚੋਂ।
ਏਅਰ ਫੋਰਸ ਏਅਰ ਫੋਰਸ ਚੋਂ ਰਿਟਾਇਰ ਆ ਕੇ ਦੁਬਾਰਾ ਨੌਕਰੀ ਤੇ ਲੱਗੇ
ਰਿਟਾਇਰ ਆ ਕੇ ਫਿਰ ਦੁਬਾਰਾ ਨੌ-
ਹਾਂਜੀ,
ਇਰੀਗੇਸ਼ਨ 'ਚ।
ਹਾਂ, ਇਰੀਗੇਸ਼ਨ ਉੱਥੇ ਐਕਸੀਅਨ ਰਿਟਾਇਰ ਹੋਏ।
ਐਰੀਗੇਸ਼ਨ ਮਹਿਕਮੇ ਚੋਂ ਐਕਸੀਅਨ ਰਿਟਾਇਰ।
ਕਿੱਦਾਂ ਭਾਰਾ ਸਮਾਨ ਗਿਆ, ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ।
ਹਾਂ ਸ਼ਾਇਦ ਵਹੀਕਲ ਤੋਂ
ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਸਾਈਕਲ ਤੇ, ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ।
ਸਰ, ਦੋ ਸਿਲੰਡਰ ਨੇ, ਐਲਈਡੀਆਂ ਨੇ, ਮੰਨ ਲਓ ਟੈਪਸ ਨੇ, ਮੰਨ ਲਓ ਤਿੰਨ ਬਾਥਰੂਮਾਂ ਦੀਆਂ ਟੈਪਸ ਨੇ, ਸਾਰੀਆਂ ਲਾਹ ਕੇ ਲੈ ਗਏ ਨੇ।
ਦੋ ਸਿਲੰਡਰ ਐਲਈਡੀ,
ਇਨਵਰਟਰ ਬੈਟਰੀ
ਹਾਂਜੀ।
ਦੋ ਬੈਟਰੀ ਨੇ।
ਬਿਲਕੁਲ ਗੀਜ਼ਰ ਤੱਕ ਲਾਹ ਕੇ ਲੈ ਗਏ ਨੇ। ਤੇ ਕੁਛ ਮੰਨ ਲਓ ਮੋਟਰਸਾਈਕਲ ਦੀਆਂ ਬਾਈਕ ਤੇ ਹੋਏਗੀ ਨਹੀਂ, ਵੱਡੀ ਗੱਡੀ ਤੇ ਪੂਰੀ ਪਲੈਨਿੰਗ ਨਾਲ ਤੁਰੇ ਆ ਸਰ।
ਪੂਰੀ ਪੂਰੀ ਪਲੈਨਿੰਗ ਨਾਲ।
ਇੱਕ ਬੈਟਰਾ ਬੜਾ ਵੀ ਵੱਡਾ ਗਿਣਾਂਗੇ ਤੇ ਤੀਹ ਕਿਲੋ ਤੋਂ ਘੱਟ ਇੱਕ ਬੈਟਰਾ ਨਹੀਂ ਹੁੰਦਾ ਭਾਜੀ। ਦੋ ਬੈਟਰੇ ਆ।
ਫਿਰ ਕੰਧ ਟਪਾ ਕੇ ਖੜਨਾ ਕਿੰਨਾ- ਮਿਲ ਗਿਆ ਬੰਦੇ ਚਾਰ ਪੰਜ ਸੱਤ ਬੰਦਿਆਂ ਦਾ ਕੰਮ ਹੈਗਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਆਈ ਪ੍ਰਸ਼ਾਸਨ ਤੋਂ ਇਹੀ ਕਹਿਣਾ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਹੈ। ਜਿਸ ਤਰ੍ਹਾਂ ਜੋ ਪੁਲਿਸ ਸੁਸਤ ਭਾਵਨਾ ਲੱਗੀ ਹੈ ਨਾ, ਉਸ ਹਿਸਾਬ ਨਾਲ ਇਹ ਕੰਮ ਕੁਛ ਨਹੀਂ ਬਣਨਾ। ਇਹ ਠੰਡੇ ਬਸੇ 'ਚ ਪਿਆ ਤੇ ਠੰਡੇ ਬਸੇ ਪਿਆ ਰਹਿਣਾ ਵਾ, ਇਹ ਕੰਮ ਨਹੀਂ ਜਾਗਰਣਾ।
ਬਿਲਕੁਲ।
ਜੇ ਕੱਲ ਕਰੀਏ, ਕਹਿਣਾ ਜੀ ਇਲੈਕਸ਼ਨਾਂ ਕਰਕੇ, ਇਲੈਕਸ਼ਨਾਂ 'ਚ ਕੋਈ ਬੰਦਾ ਮਾਰ ਜਾਏਗਾ ਤੇ ਇਹ ਕਹਿੰਦਾ ਵੀ ਇਲੈਕਸ਼ਨ ਕਦੋਂ, ਫਿਰ ਬੰਦਾ ਵੇਖਾਂਗੇ।